ਦੇਖੋ, ਗੱਲ ਇਹ ਆ ਵੀ ਇਹ ਪੇਪਰਲੈਸ ਹੋਈ ਹੋਈ ਵਿਧਾਨ ਸਭਾ ਜਿਹੜੀ ਆ, ਇਹ Punjab ਨੂੰ ਵਾਟਰਲੈਸ ਕਰਦੀ ਪਈ ਹੈ। ਇਹ ਕਹਿਣਗੇ ਜੀ ਪੇਪਰ ਮਿਲ 'ਚ ਅਸੀਂ ਪਾਣੀ ਨਹੀਂ ਦੁਬਾਰਾ ਵਰਤਣਾ, ਸਾਡੇ ਪੇਪਰ ਦੇ ਰੰਗ ਨੂੰ ਫਰਕ ਪੈਂਦਾ, ਤੁਹਾਡੇ ਜਵਾਕਾਂ ਨੂੰ ਦੇ ਦਿੰਦੇ ਆ, ਤੁਹਾਡੀਆਂ ਫਸਲਾਂ ਨੂੰ ਦੇ ਦਿੰਦੇ ਆ। ਤਾਂ ਮੈਂ ਉਹੀ ਕਹਿਣ ਡਿਆ ਨਾ, ਸਰਕਾਰ ਪੰਜ ਸਾਲ ਦੀ ਆ, ਲੋਕ ਜੜ ਪੁੱਟ ਕੇ ਲਾਹ ਵੀ ਦੇਣਗੇ, ਨੁਕਸਾਨ ਪੰਜਾਹ ਸਾਲ ਤੱਕ ਕਰ ਦੇਣਗੇ। ਸਾਨੂੰ ਫਾਇਦੇ ਨੁਕਸਾਨ ਦੱਸਣ ਦੀ ਲੋੜ ਨਹੀਂ, ਉਹ BhagwantMann ਦੱਸੇ, ਉਹ ਰੁਚੀਰਾ ਪੇਪਰ ਮਿਲ ਦੱਸੇ। ਅਸੀਂ ਫੈਸਲਾ ਕਰ ਲਿਆ, ਨਹੀਂ ਲੱਗਣ ਦੇਣੀ, ਸਾਡੀ ਥਾਂ, ਸਾਡੀ ਜ਼ਮੀਨ, ਸਾਡੇ ਲੋਕ ਹੈ। ਉਹ ਜਿਹੜੀ ਥਾਂ ਤੇ ਬੈਠੇ ਆ, ਉਹ ਤੇ ਸ਼ਾਇਦ ਉਹਨਾਂ ਨੂੰ Punjab ਦੇ ਲੋਕ ਹੀ ਉੱਥੋਂ ਬਹੁਤ ਨਿੱਕੇ ਨਿੱਕੇ ਲੱਗਦੇ ਆ। ਉਹ ਸੋਚਦੇ ਆ ਵੀ ਇਸ ਖਿੱਤੇ ਦਾ ਜੇ ਜੇ ਚਾਲੀ ਪੰਜਾਹ ਹਜ਼ਾਰ ਮਰ ਵੀ ਗਿਆ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮਿਸਟਰ ਬੀਨ ਇੱਕ ਕਾਰਟੂਨ ਹੁੰਦਾ, ਉਹ ਇੱਕ ਦੀ ਬਾਂਹ ਟੁੱਟੀ ਆ ਤੇ ਉਹਦੇ ਦੂਜਾ ਬੰਦਾ ਲਾਗੇ ਜਾ ਕੇ ਆਪਣੀ ਬਾਂਹ ਐਂ ਕਰੀ ਜਾਂਦਾ ਵੀ ਯਾਰ ਮੇਰੀ ਤਾਂ ਠੀਕ ਆ। ਐਸ ਵੇਲੇ ਮੱਲਮ ਲਾਉਣੀ ਸੀ, ਐਸ ਵੇਲੇ ਮੱਲਮ ਲਾਉਣੀ ਸੀ, ਇਹ ਨਹੀਂ ਸੀ ਦੱਸਣਾ ਵੀ ਮੈਨੂੰ ਤਾਂ ਕੁਝ ਨਹੀਂ ਹੋਇਆ। ਲੋਕਾਂ ਦੇ ਜੀ ਮਰ ਗਏ, ਤੁਸੀਂ ਪਾਣੀ 'ਚ ਡੋਬ ਕੇ ਦੱਸੀ ਜਾਂਦੇ ਹੋ ਜੇ ਮੈਂ ਵੀ ਜੀਣਾ।
ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠ ਚੱਕ ਲੈ ਦੂਜੀ ਤਿਆਰ। ਇਹ ਕਹਾਣ ਤੁਸੀਂ ਅਕਸਰ ਸੁਣਿਆ ਹੋਵੇਗਾ, ਜਿਸ ਦਾ ਮਤਲਬ ਇਹ ਹੈ ਕਿ ਇੱਕ ਮੁਸੀਬਤ ਸਾਡੇ ਗਲੋਂ ਲੱਥ ਰਹੀ ਨਹੀਂ ਤੇ ਦੂਜੀ ਮੁਸੀਬਤ ਸਾਡੇ ਗਲ ਪੈਂਦੀ ਨਜ਼ਰ ਆ ਰਹੀ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬੁੱਢਾ ਨਾਲਾ ਵਗ ਰਿਹਾ। ਬੁੱਢਾ ਨਾਲਾ ਦੀ ਤੁਸੀਂ ਹੁਣ ਗੰਦਾ ਨਾਲਾ, ਕਾਲਾ ਨਾਲਾ ਕਹਿ ਸਕਦੇ ਹਾਂ, ਜਿਹਦੇ ਵਿੱਚ ਉਹ ਡੈਂਗਾ ਦਾ ਪਾਣੀ ਜਿਹਨੂੰ ਸੋ ਕਾਲਡ ਟਰੀਟ ਹੋਇਆ ਕਹਿੰਦੇ ਨੇ, ਤੇ ਉਹਦੀ ਜਿਹੜੀ ਝੱਗ ਹੈਗੀ ਆ, ਉਹ ਕੈਮੀਕਲਸ ਜੋ ਉਹਦੇ ਵਿੱਚ ਹੈਗੇ ਨੇ ਹਲੇ ਵੀ ਨਾਲ ਆ ਰਹੇ ਨੇ, ਉਹ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨਾ ਕੁ ਟਰੀਟ ਹੋਇਆ ਪਾਣੀ ਹੈ। ਮਾਮਲਾ ਇੱਥੇ ਨਹੀਂ ਰੁਕਦਾ ਹੈਗਾ, ਜਿੱਥੇ ਇੱਥੇ ਹਲੇ ਗੰਦਲਾ ਪਾਣੀ ਬੁੱਢੇ ਨਾਲੇ ਵਿੱਚ ਪੈ ਕੇ ਗਾਹਾਂ ਸਤਲੁਜ ਨੂੰ ਗੰਦਾ ਕਰਦਾ ਨਾਲ ਨਜ਼ਰ ਆ ਰਿਹਾ ਹੈ, ਉੱਥੇ ਪਿੱਛੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਹੋਰਾਂ ਵੱਲੋਂ ਪਾਣੀ ਸਾਫ਼ ਕਰਨ ਦਾ ਜਿਹੜਾ ਇੱਕ ਕਿਹਾ ਸੀਗਾ, ਰੌਲਾ ਪਾਇਆ ਸੀ ਵੀ ਪਾਣੀ ਸਾਫ਼ ਹੋ ਗਿਆ, ਜਵਾਕ ਨਹਾਉਂਦੇ ਨੇ, ਉਸ ਨੂੰ ਲੈ ਕੇ ਵੀ ਚਿੰਤਾਵਾਂ ਦਾ ਦੌਰ ਜਾਰੀ ਹੈ ਵੀ ਜਿਹੜੇ ਬੱਚੇ ਨਹਾ ਕੇ ਗਏ ਨੇ ਕਿਤੇ ਰੱਬ ਨਾ ਕਰੇ ਚਮੜੀ ਦਾ ਰੋਗ ਨਾ ਹੋ ਜਾਵੇ। ਪਾਣੀ ਜ਼ਰੂਰ ਸਾਫ਼ ਹੋ ਗਿਆ ਹੈ, ਪਾਣੀ ਦੀ ਗੁਣਵੱਤਾ ਕਿੰਨੀ ਕੁ ਹੈਗੀ ਹੈ, ਕਿੰਨਾ ਕੁ ਸ਼ੁੱਧ ਹੈ, ਇਹ ਹਲੇ ਜਾਂਚ ਦਾ ਵਿਸ਼ਾ, ਉਹਦੀ ਜਾਂਚ ਵੀ ਹੋਣੀ ਜ਼ਰੂਰੀ ਹੈ। ਉਦੋਂ ਅੱਗੇ ਪਿੱਛੇ ਚਲੇ ਜਾਂਦੇ ਆ ਚਮਕੌਰ ਸਾਹਿਬ। ਹਾਲੇ ਅਸੀਂ ਲੁਧਿਆਣਾ ਦੀ ਇੰਡਸਟਰੀ ਨੂੰ ਪਿੱਟ ਰਹੇ ਵੀ ਲੁਧਿਆਣੇ ਦੀ ਡਾਈਂਗ ਇੰਡਸਟਰੀ, ਹੈਬੋਵਾਲ ਡੇਅਰੀਆਂ ਵਾਲੇ ਜਿਹੜੇ ਨੇ ਉਹ ਇਹਦੇ ਵਿੱਚ ਆਪਣਾ ਗੰਦ ਸੁੱਟ ਰਹੇ ਨੇ। ਉਦੋਂ ਪਿੱਛੇ ਚੱਲ ਜਾਈਏ ਤਾਂ ਚਮਕੌਰ ਸਾਹਿਬ ਨਵਾਂ ਕਾਰਾ ਸ਼ੁਰੂ ਹੋਣ ਜਾ ਰਿਹਾ। ਸਾਡੇ ਨਾਲ ਚਮਕੌਰ ਸਾਹਿਬ ਤੋਂ ਟੀਮ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿੱਡਾ ਕੁ ਵੱਡਾ ਮੁੱਦਾ ਹੋਏਗਾ ਵੀ ਚਮਕੌਰ ਸਾਹਿਬ ਤੋਂ ਲੁਧਿਆਣੇ ਆਪਣੀ ਆਵਾਜ਼ ਚੱਕਣ ਆਏ ਨੇ ਵੀ ਭਾਈ ਬੱਸ ਕਰੋ, ਰਹਿਮ ਕਰੋ ਸਾਡੇ ਤੇ, ਤੁਸੀਂ ਤਾਂ ਉੱਜੜ ਗਏ ਹੋ, ਸਾਨੂੰ ਉੱਜੜਨ ਤੋਂ ਬਚਾ ਲਓ। ਬਾਈ ਜੀ ਨਾਲ ਨੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਚਮਕੌਰ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਲੁਧਿਆਣੇ ਆਏ ਹੋ ਤੇ ਖੜੇ ਵੀ ਬੁੱਢੇ ਨਾਲੇ ਤੇ ਹੋ, ਕੀ ਕਾਰਨ ਹੈਗਾ?
ਕਾਰਨ ਇਹ ਹੈ ਜੀ, ਬੁੱਢਾ ਦਰਿਆ ਸਾਡੇ ਸ਼੍ਰੀ ਚਮਕੌਰ ਸਾਹਿਬ ਤੋਂ ਸ਼ੁਰੂ ਹੁੰਦਾ ਜੀ ਇਹ, ਤੇ ਉੱਥੇ ਇੱਕ ਪੇਪਰ ਮਿਲ, ਰੁਚੀਰਾ ਪੇਪਰ ਮਿਲ ਲੱਗਣ ਜਾ ਰਹੀ ਹੈ ਜੀ, ਜਿਹਨਾਂ ਦੇ ਆਲਰੇਡੀ ਪਹਿਲਾਂ ਕਾਲੇ ਅੰਬ ਪ੍ਰੋਜੈਕਟ ਇਹੀ ਚੱਲਦਾ ਜੀ।
ਹੂੰ ਜੀ, ਹੂੰ ਹੂੰ
ਕਾਫੀ ਵੱਡੀ ਮਿੱਲ ਉੱਥੇ ਲੱਗੀ ਇਹਨਾਂ ਦੀ, ਤੇ ਹੁਣ ਉਹ ਪ੍ਰੋਜੈਕਟ ਇੱਥੇ ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਨੇ ਪ੍ਰਪੋਜ਼ਲ ਲਿਆਂਦੀ ਸੀਗੀ ਇੱਥੇ ਸਾਡੇ ਸ੍ਰੀ ਚਮਕੌਰ ਸਾਹਿਬ।
ਜੀ, ਹਾਂ
ਅਸੀਂ ਲਗਾਤਾਰ ਉਸੇ ਸਾਲ ਤੋਂ ਇਹਦਾ ਵਿਰੋਧ ਕਰ ਰਹੇ ਹਾਂ ਜੀ, ਦੋ ਹਜ਼ਾਰ ਅਠਾਰਾਂ ਤੋਂ ਹੀ।
ਜੀ, ਜੀ, ਹਾਂ
ਉਹਦਾ ਕੋਵਿਡ ਆ ਗਿਆ, ਇਹਨਾਂ ਥੋੜ੍ਹਾ ਮਸਲਾ ਆਪਣੇ ਆਪਣੇ ਸਲੋ ਹੋ ਗਿਆ ਇਹਨਾਂ ਦਾ, ਤੇ ਉਹ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਇਹਨਾਂ ਨੇ ਇੱਕ ਪੰਚਾਇਤੀ ਜ਼ਮੀਨ ਖਰੀਦੀ ਜੋ ਖਰੀਦ ਨਹੀਂ ਸਕਦੇ।
ਹਾਂ, ਹੂੰ ਹੂੰ
ਇੱਕ ਲਾ ਹੁੰਦਾ ਵੀ ਕੋਈ ਵੀ ਆਪਣੀ ਜਿਹੜੀ ਪੰਚਾਇਤੀ ਜ਼ਮੀਨ ਸ਼ਾਮਲਾਟ ਆ ਉਹ ਪ੍ਰਾਈਵੇਟ ਫਰਮ ਨੂੰ ਆਪਾਂ ਨਹੀਂ ਦੇ ਸਕਦੇ, ਪਰ ਉਹ ਵੀ ਇਹਨਾਂ ਨੇ ਆਪਣੇ ਲਈ ਹੈ, ਇੰਨੀ ਪਹੁੰਚ ਹੈ ਫੈਕਟਰੀ ਦੀ ਇਹਨਾਂ ਦੀ।
ਹੂੰ ਜੀ, ਜੀ, ਹਾਂ,
ਤੇ ਅਸੀਂ ਲਗਾਤਾਰ ਵਿਰੋਧ ਕਰਦੇ ਆ ਰਹੇ ਹਾਂ ਜੀ। ਹੁਣ ਵੀ ਇਹਨਾਂ ਨੇ ਸੱਤ ਤਰੀਕ ਨੂੰ ਆਪਣਾ ਇੱਕ ਉੱਥੇ ਆਫਿਸ ਦਾ ਮਹੂਰਤ ਕਰਨਾ ਸੀਗਾ, ਅਸੀਂ ਉਸ ਦਿਨ ਵੀ ਵਿਰੋਧ ਕੀਤਾ ਇਹਨਾਂ ਦਾ ਜੀ।
ਹੂੰ ਹੂੰ
ਤੇ ਹੁਣ ਇਹਨਾਂ ਨੇ ਤੀਹ ਤਰੀਕ ਨੂੰ ਪਬਲਿਕ ਪਬਲਿਕ ਹੀਅਰਿੰਗ ਰੱਖੀ ਹੋਈ ਆ। ਸਾਨੂੰ ਪਹਿਲਾਂ ਨਹੀਂ ਸੀ ਪਤਾ ਜੀ ਉਹ।
ਹੂੰ
ਸਾਨੂੰ ਉਸ ਦਿਨ ਜਾ ਕੇ ਉੱਥੇ ਪਤਾ ਲੱਗਿਆ ਵੀ ਇਹਨਾਂ ਨੇ, ਉਹ ਵੀ ਸਾਨੂੰ ਰੌਲਾ ਪਾਉਣ ਤੋਂ ਬਾਅਦ ਪਤਾ ਲੱਗਿਆ।
ਹੂੰ ਜੀ ਜੀ।
ਪਹਿਲਾਂ ਗੁਪਤੀ ਕਰ ਰਹੇ ਸੀ ਸਾਰਾ ਕੁਝ ਜੀ, ਤੇ ਅਖਬਾਰ 'ਚ ਛੋਟੀ ਜਿਹੀ ਐਡ ਦਿੱਤੀ ਇਹਨਾਂ ਨੇ।
ਹੂੰ
ਹਾਲਾਂਕਿ ਇਹਨਾਂ ਪੂਰਾ ਉੱਥੇ ਪੋਸਟਰ ਲਾਉਣਾ ਚਾਹੀਦਾ ਸੀ, ਦੱਸਣਾ ਚਾਹੀਦਾ ਸੀਗਾ, ਤੇ ਸਾਨੂੰ ਕੁਝ ਨਹੀਂ ਦੱਸਿਆ ਇਹਨਾਂ ਨੇ। ਉਸ ਦਿਨ ਜਾ ਕੇ ਹੀ ਪਤਾ ਲੱਗਿਆ।
ਹੂੰ
ਤੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਤੀਹ ਤਰੀਕ ਨੂੰ ਪਬਲਿਕ ਰੱਖੀ ਆ। ਉਸ ਤੋਂ ਪਹਿਲਾਂ ਅਸੀਂ ਸਤਾਈ ਤਰੀਕ ਨੂੰ ਜੀ ਇੱਕ ਸੈਮੀਨਾਰ ਰੱਖਿਆ ਲੋਕਾਂ ਨੂੰ ਵੀ ਆਓ ਤੁਹਾਨੂੰ ਤੇ ਦੱਸੀਏ ਆਪਾਂ ਨੁਕਸਾਨ ਕੀ ਹੈ।
ਹੂੰ ਹੂੰ ਹੂੰ
ਔਰ ਪਹਿਲਾਂ ਦੱਸ ਵੀ ਰਹੇ ਹਾਂ ਅਸੀਂ, ਤੇ ਉਹਨਾਂ ਵਾਸਤੇ ਹੋਰ ਅਸੀਂ ਹੁਣ ਇੰਨੇ Punjab ਦੇ ਬੁੱਧੀਜੀਵੀ ਆ।
ਬਈ ਲੋਕ ਜਾਣਨਾ ਚਾਹੁੰਦੇ ਆ, ਪੇਪਰ ਮਿਲ ਲੱਗ ਰਹੀ ਹੈ, ਨੁਕਸਾਨ ਕੀ ਆ ਉਹਦਾ? ਇਹੀ ਇਹੀ ਲੋਕ ਵੀ ਜਾਣਨਾ ਚਾਹੁੰਦੇ ਜਿਹੜੇ ਦਰਸ਼ਕ ਦੇਖ ਰਹੇ ਆ ਵੀ ਪੇਪਰ ਮਿਲ ਲੱਗ ਰਹੀ ਹੈ ਕਿ ਇੰਡਸਟਰੀ Punjab ਦੇ ਵਿੱਚ ਆ ਰਹੀ ਹੈ, Punjab ਨੂੰ ਰੈਵਨਿਊ ਜਨਰੇਟ ਹੋਏਗਾ, ਨੁਕਸਾਨ ਕੀ ਨੇ ਉਹਦੇ?
ਮੈਂ ਤਾਂ ਇਹ ਮੇਰਾ ਮੈਂ ਤਾਂ ਜਵਾਬ ਇੱਦਾਂ ਕਹਿ ਕੇ ਦੇ ਸਕਦਾ ਵੀ ਸਾਨੂੰ ਤਾਂ ਕੋਈ ਫਾਇਦਾ ਹੀ ਕੋਈ ਨਹੀਂ ਹੈਗਾ ਜੀ।
ਫਾਇਦਾ ਕੋਈ ਨਹੀਂ ਹੈਗਾ।
ਇੱਕ ਇੱਕ ਪੈਸੇ ਦਾ ਫਾਇਦਾ ਨਹੀਂ ਹੈਗਾ ਜੀ।
ਹਾਂ।
ਉਹਦੇ ਨਾਲ ਸਾਡੇ ਦਰਖਤ ਕੱਟਣੇ ਪੈਂਦੇ ਆ ਜੀ ਸਾਨੂੰ, ਜੋ ਪੇਪਰ ਬਣਾਉਂਦੇ ਆ, ਸਭ ਕੁਝ ਸਾਨੂੰ ਪੇਪਰਲੈਸ ਹੋਣਾ ਚਾਹੀਦਾ।
ਹੂੰ ਹੂੰ
ਦੁਬਈ ਆਲਰੇਡੀ ਕੰਟਰੀ ਪੇਪਰਲੈਸ ਹੋ ਚੁੱਕੀ ਹੈ, ਉੱਥੇ ਕੋਈ ਪੇਪਰ ਦੀ ਵਰਤੋਂ ਨਹੀਂ ਕੀਤੀ ਜਾਂਦੀ।
ਹਾਂ। ਸਾਡੀ ਵਿਧਾਨ ਸਭਾ ਖੁਦ ਪੇਪਰਲੈਸ ਹੋਈ ਹੋਈ ਹੈ।
ਤੇ ਹਾਂ, ਮੈਂ ਇਹ ਤਾਂ ਇਹਨਾਂ ਮਤਲਬ ਜਿਹੜੀ ਫੈਕਟਰੀ ਲੱਗਣੀ ਉਹ ਗਲਤ ਹੈ ਜੀ।
ਹਾਂ ਹਾਂ।
ਇਹ ਇੱਕ ਵੀ ਸਾਨੂੰ ਫਾਇਦਾ ਨਹੀਂ ਦਾ ਫੈਕਟਰੀ ਦਾ, ਨੁਕਸਾਨ ਹੀ ਨੁਕਸਾਨ ਹੈ ਸਾਨੂੰ।
ਨੁਕਸਾਨ ਕੀ ਹੈ? ਜਿਹੜਾ ਬੁੱਢੇ ਨਾਲੇ ਤੇ ਖੜੇ ਆ, ਨਾਲੇ ਨੂੰ ਕੀ ਨੁਕਸਾਨ ਹੋਏਗਾ? ਦਰਿਆ ਦੇ ਵਿੱਚ ਜਿਹੜਾ ਪਾਣੀ, ਉਹ ਨੁਕਸਾਨ ਕੀ ਹੋਏਗਾ ਉਹਦਾ ਜੀ?
ਸਾਡਾ ਇਹਨਾਂ ਨੇ ਹਵਾ ਖਰਾਬ ਕਰਨੀ ਹੈ ਸਾਡੀ, ਸਾਡੇ ਇਹਨਾਂ ਨੇ ਪਾਣੀ ਖਰਾਬ ਕਰਨਾ ਜੀ, ਸਾਡੇ ਇਹਨਾਂ ਨੇ ਧਰਤੀ ਖਰਾਬ ਕਰਨੀ ਹੈ।
ਹੂੰ ਜੀ।
ਜਿਹੜਾ ਵੇਸਟ ਵੇਸਟੇਜ ਪਾਣੀ ਆ ਇਹਨਾਂ ਨੇ ਕੋਈ ਸਾਡਾ ਉੱਥੇ ਸੇਮ ਸੇਮ ਇਲਾਕਾ ਜੀ, ਸਾਡੇ ਖੇਤਾਂ ਨੂੰ ਪਾਣੀ ਨਹੀਂ ਆਪਾਂ ਨੂੰ ਲੋੜ ਪੈਣੀ ਲੋਕਾਂ ਨੂੰ, ਉਹਦੇ ਕਰਕੇ ਇਹਨਾਂ ਨੇ ਉਹ ਪਾਣੀ ਸਾਰਾ ਬੁੱਢੇ ਦਰਿਆ 'ਚ ਪਾਉਣਗੇ ਜੀ, ਜਾਂ ਥੱਲੇ ਧਰਤੀ 'ਚ ਪਾਉਣਗੇ।
ਹੂੰ ਲੋੜ ਨਹੀਂ ਪੈਂਦੀ। ਹਾਂ।
ਦੋ ਆਪਸ਼ਨ ਇਹਨਾਂ ਕੋਲੇ, ਜਾਂ ਬੋਰਵੈਲ ਕਰਕੇ ਧਰਤੀ 'ਚ ਪਾਉਣਗੇ ਜਾਂ ਉਹਨੂੰ ਬੁੱਢੇ ਦਰਿਆ 'ਚ ਪਾਉਣਗੇ।
ਹੂੰ ਹੂੰ ਕੋਈ ਟਰੀਟਮੈਂਟ ਪਲਾਂਟ ਲਾਉਣ ਦਾ ਪਲਾਨ ਹੋਵੇ ਉਹਨਾਂ ਦਾ ਜੀ?
ਉਹ ਤਾਂ ਹੁੰਦਾ ਹੀ, ਉਹ ਤਾਂ ਲਾਉਣਾ ਹੀ ਪੈਣਾ ਇਹਨਾਂ ਨੂੰ, ਉਹਦੇ ਬਿਨਾਂ ਤਾਂ ਇਹਨਾਂ ਦੇ ਪਾਸ ਹੀ ਨਹੀਂ ਹੋਣੀ ਜੀ ਉਹ।
ਹੁੰਦਾ ਵਾ। ਹਾਂ ਹਾਂ। ਕਿ ਟਰੀਟਮੈਂਟ ਤੋਂ ਹੋਇਆ, ਟਰੀਟ ਹੋਇਆ ਪਾਣੀ ਠੀਕ ਨਹੀਂ ਹੁੰਦਾ, ਸ਼ੁੱਧ ਨਹੀਂ ਹੁੰਦਾ ਜੀ ਉਹ?
ਉਹ ਇਹ ਮਤਲਬ ਐਨ ਜੀ ਡੀ ਬੀ ਰਿਪੋਰਟ ਆ ਜੀ ਵੀ ਜਿਹੜੇ ਪਾਣੀ ਸਾਫ਼ ਕਰਦੇ ਆ ਉਹ ਬਿਲਕੁਲ ਸਾਫ਼ ਨਹੀਂ ਹੁੰਦਾ ਜੀ, ਉਹ ਜ਼ੀਰੋ ਪਰਸੈਂਟ ਨਹੀਂ ਸਾਫ਼ ਹੁੰਦਾ ਜੀ ਉਹ।
ਹਾਂ ਹਾਂ। ਨਹੀਂ ਹੁੰਦਾ ਸਾਫ਼। ਹਾਂ।
ਮਤਲਬ ਇੱਕ ਕਹਿਣ ਦੀ ਗੱਲ ਆ ਵੀ ਸਰ ਪਾਣੀ ਚਿੱਟਾ ਕਰ ਦਿੰਦੇ ਆ, ਪਰ ਉਹਦੇ ਵਿੱਚੋਂ ਤੱਤ ਨਹੀਂ ਨਾ ਆਪਣੇ ਖਤਮ ਕਰ ਸਕਦੇ।
ਹੂੰ ਜਿਵੇਂ ਤੁਸੀਂ ਦੱਸਿਆ ਅੰਬ ਵਿੱਚ ਵੀ ਇਹ ਫੈਕਟਰੀ ਸਥਿਤ ਹੈਗੀ ਆ, ਉੱਥੇ ਕੀ ਹਾਲਾਤ ਨੇ ਆਸ-ਪਾਸ ਦੇ ਇਲਾਕੇ ਦੇ ਜੀ?
ਉੱਥੇ ਬਹੁਤ ਮਾੜੇ ਹਾਲਾਤ ਆ ਜੀ।
ਹੂੰ
ਉਹਦਾ ਪਾਣੀ ਜਿੰਨਾ ਵੇਸਟੇਜ ਪਾਣੀ ਆ ਮਾਰਕੰਡਾ ਨਦੀ ਵਿੱਚ ਪਾ ਰਹੇ ਆ ਜੀ।
ਹੂੰ ਹੂੰ
ਅਸੀਂ ਉਹਦੀ ਵੀਡੀਓ ਵੀ ਬਣਾ ਕੇ ਲਿਆਏ ਸੀ, ਆਪ ਜਾ ਕੇ ਆਏ ਉੱਥੇ, ਅਸੀਂ ਅਸੀਂ ਦੇਖ ਕੇ ਆਏ ਸਾਰਾ ਕੁਝ।
ਓਕੇ।
ਉੱਥੇ ਜਿੰਨੀ ਵੇਸਟੇਜ ਪਾਣੀ ਆ ਸਾਰਾ ਆਲਰੇਡੀ ਮਾਰਕੰਡਾ ਨਦੀ ਵਿੱਚ ਪਾ ਰਹੇ ਆ ਜੀ।
ਹੂੰ ਹੂੰ ਜੀ। ਤੁਸੀਂ ਕੋਈ ਕੰਪਲੇਂਟ ਕੀਤੀ ਹੈ ਡੀਸੀ ਆਫਿਸ ਜਾਂ ਸਰਕਾਰ ਤੱਕ ਪਹੁੰਚ ਕੀਤੀ?
ਹਾਂਜੀ ਹਾਂਜੀ ਬਿਲਕੁਲ ਕੀਤੀ ਹੈ ਜੀ।
ਕੀ ਕਹਿੰਦੇ ਸਰਕਾਰ ਵਾਲੇ, ਕੀ ਕਹਿੰਦੇ ਆ?
ਬਸ ਕਹਿੰਦੇ ਅਸੀਂ ਕਰਦੇ ਹਾਂ, ਦੇਖਦੇ ਹਾਂ ਜੀ, ਹਜੇ ਕੋਈ ਸਾਨੂੰ ਪੁਖਤਾ ਜਵਾਬ ਨਹੀਂ ਦਿੱਤਾ।
ਹਾਂ
ਸੀਚੇਵਾਲ ਸਾਹਿਬ ਕੋਲ ਅਸੀਂ ਜਾ ਕੇ ਆਏ ਹਾਂ, ਉਹਨਾਂ ਨੇ ਸਾਡੇ ਬੈਠੇ ਬੈਠੇ ਉੱਥੇ ਜੋ ਸੈਕਟਰੀ ਹੁੰਦਾ ਨਾ ਆਪਣੇ ਐਨ ਐਸ ਮੀਡੀਆ ਨੂੰ ਫੋਨ ਕਰਕੇ ਸਾਡੇ ਸਾਹਮਣੇ ਕਿਹਾ ਵੀ ਜੇ ਤੁਸੀਂ ਇਹਨਾਂ ਨੂੰ ਐਨ ਓ ਸੀ ਦਿਓ ਤਾਂ ਜ਼ਿੰਮੇਵਾਰ ਤੁਸੀਂ ਹੋਵੋਗੇ, ਇਲਾਕਾ ਵਿਰੋਧ ਕਰ ਰਿਹਾ ਲਗਾਤਾਰ।
ਹਾਂ। ਹੂੰ ਹੂੰ
ਉਹਨਾਂ ਨੇ ਆਪਣਾ ਪ੍ਰੈਸ ਨੋਟ ਵੀ ਦਿੱਤਾ ਉਹਨਾਂ ਨੇ ਵੀ ਅਸੀਂ ਇਲਾਕੇ ਦੇ ਹੱਕ ਦੇ ਵਿੱਚ ਹਾਂ, ਅਸੀਂ ਫੈਕਟਰੀ ਦੇ ਹੱਕ ਦੇ ਵਿੱਚ ਨਹੀਂ।
ਹੂੰ ਜੀ। ਤਾਂ ਬਾਈ ਬੈਂਸ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬੈਂਸ ਸਾਹਿਬ।
ਸਤਿ ਸ਼੍ਰੀ ਅਕਾਲ।
ਬੈਂਸ ਸਾਹਿਬ, ਤੁਸੀਂ ਬੁੱਢੇ ਨਾਲੇ ਤੋਂ ਕਾਲੇ ਪਾਣੀ ਨੂੰ ਲੈ ਕੇ ਨਾ ਕਾਫੀ ਟਾਈਮ ਤੋਂ ਆਵਾਜ਼ ਚੱਕਦੇ, ਹੋਰ ਵੀ ਅਲੱਗ ਵੱਖ-ਵੱਖ ਮੁੱਦੇ ਹੋ ਗਏ, ਹੁਣ ਨਵਾਂ ਮੁੱਦਾ ਬਾਈ ਹੁਣੀ ਦੱਸ ਰਹੇ ਨੇ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ, ਗੱਲ ਇਹ ਆ ਵੀ ਇਹ ਪੇਪਰਲੈਸ ਹੋਈ ਹੋਈ ਵਿਧਾਨ ਸਭਾ ਜਿਹੜੀ ਆ, ਇਹ Punjab ਨੂੰ ਵਾਟਰਲੈਸ ਕਰਦੀ ਪਈ ਹੈ।
ਹਾਂ। ਹੂੰ
ਅਸੀਂ ਇੱਕ ਅਮੀਰ ਖਿੱਤਾ ਆ, ਅਸੀਂ ਪੰਜਾਂ ਦਰਿਆਵਾਂ ਦੇ ਮਾਲਕ ਆ, ਪਰ ਜਿਹੜੀਆਂ ਇਹ ਸਰਕਾਰਾਂ ਬਣੀਆਂ ਇਹਦੇ ਵਿੱਚ ਜਿਹੜੇ ਲੋਕਾਂ ਦੇ ਨਿੱਜੀ ਮਵਾਦ ਮਫਾਦ ਜਿਹੜੇ ਉੱਠ ਗਏ।
ਜੀ। ਹੂੰ
ਇਹ ਪੰਜਾਂ ਸਾਲਾਂ ਦੀਆਂ ਸਰਕਾਰਾਂ ਸਾਡੀ ਅੱਧੀ ਸਦੀ ਜਿਹੜੀ ਆ ਉਹ ਸਾਨੂੰ ਸੰਤਾਪ ਦੇ ਕੇ ਚੱਲੀਆਂ।
ਹੂੰ। ਜੀ।
ਆ ਬੁੱਢੇ ਦਰਿਆ ਦੇ ਵਿੱਚ ਵੀ ਅਸੀਂ ਪਿਛਲੇ ਚਾਲੀ ਸਾਲ ਤੋਂ ਸੰਤਾਪ ਭੋਗਦੇ ਪਏ ਹਾਂ।
ਜੀ।
ਕਾਲੇ ਪਾਣੀ ਦੇ ਮੋਰ ਤੇ ਮੋਰਚੇ ਦੇ ਵਿੱਚ ਲੋਕ ਆਪਣੀਆਂ ਕਹਾਣੀਆਂ ਲੈ ਕੇ ਸਾਰੇ Punjab ਤੋਂ ਆਏ ਸੀ ਤੇ ਉਹ ਬੁੱਢੇ ਦਰਿਆ ਦੀ ਜਿਹੜੀ ਲੰਬਾਈ ਆ ਹਜੇ ਪੱਚੀ ਕਿਲੋਮੀਟਰ ਆ, ਤੇ ਆ ਜਿਹੜੀ ਹੁਣ ਪੇਪਰ ਮਿਲ ਲੱਗਣ ਲੱਗੀ ਆ, ਇਹਦੇ ਨਾਲ ਕਿਲੋਮੀਟਰ ਪੰਜਾਹ ਹੋ ਜਾਣੇ ਆ ਜ਼ਹਿਰਾਂ ਦੇ।
ਹੂੰ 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 ਮਤਲਬ ਕਿ ਜੇ ਗਾਂਹ ਨੂੰ ਸੀ ਹੁਣ ਮਗਰ ਨੂੰ ਸ਼ੁਰੂ ਹੋ ਜਾਣਾ ਕੰਮ ਮਗਰ ਨੂੰ।
ਹਾਂ, ਉਹ ਸਾਰਾ ਗੈਰ ਕਾਨੂੰਨੀ ਹੈ। ਹੁਣ ਇਹਦੇ ਤੇ ਕੋਰਟ ਆਰਡਰ ਹੋ ਗਏ, ਇੱਕ ਤਾਂ ਲੋਕ ਰਾਏ ਹੁੰਦੀ ਹੈ।
ਹੂੰ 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 ਦਿਖਾਇਓ ਜੀ
ਆ ਜਿਹੜੇ ਮੇਰੇ ਪਿੱਛੇ ਕਨੈਕਸ਼ਨ ਆਪਾਂ ਵਿਖਾਏ ਆ, ਇਹਦੇ ਵਿੱਚ ਆ ਗੈਰ ਕਾਨੂੰਨੀ ਪੁਆਇੰਟ ਚੱਲਦੇ ਆ।
ਕਿਹੜਾ ਆਹ ਮਗਰ ਚੱਲਦਾ ਪਿਆ ਜੀ।
ਹਾਂ, ਇਹ ਗੈਰ ਕਾਨੂੰਨੀ ਨੇ।
ਹਾਂ
ਅੱਛਾ, ਗੈਰ ਕਾਨੂੰਨੀ ਤੇਰਾਂ ਸਾਲ ਤਾਂ ਪਤਾ ਨਹੀਂ ਲੱਗਾ, ਜਦੋਂ ਤੇਰਾਂ ਸਾਲ ਬਾਅਦ ਪਤਾ ਲੱਗਾ ਤੇ ਕੋਰਟ ਨੇ ਕਹਿ ਦਿੱਤਾ ਵੀ ਇਹ ਤੇਰਾਂ ਸਾਲ ਤੋਂ ਚੱਲਦੇ ਆ, ਤੁਹਾਨੂੰ ਐਨਵਾਇਰਮੈਂਟ ਕਲੀਅਰੈਂਸ ਜਿਹੜੀ ਆ ਇਸ ਸ਼ਰਤ ਤੇ ਮਿਲੀ ਸੀ ਵੀ ਆਪਣਾ ਪਾਣੀ ਤੁਸੀਂ ਆਪ ਵਰਤੋਗੇ, ਜਿਵੇਂ ਕਿ ਰੁਚੀ ਵਾਲੇ ਕਹਿੰਦੇ ਆਪ ਵਰਤਾਂਗੇ।
ਹੂੰ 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 ਹਾਂ
ਹੁਣ ਉਹ ਕਹਿੰਦੇ ਵੀ ਪਾਣੀ ਉਹਨਾਂ ਨੂੰ ਨਹੀਂ ਲੱਗਣ ਦੇਣਾ।
ਹੂੰ
ਇਹ ਕਹਿਣਗੇ ਜੀ ਪੇਪਰ ਮਿਲ 'ਚ ਅਸੀਂ ਪਾਣੀ ਨਹੀਂ ਦੁਬਾਰਾ ਵਰਤਣਾ, ਸਾਡੇ ਪੇਪਰ ਦੇ ਰੰਗ ਨੂੰ ਫਰਕ ਪੈਂਦਾ, ਤੁਹਾਡੇ ਜਵਾਕਾਂ ਨੂੰ ਦੇ ਦਿੰਨੇ ਆ, ਤੁਹਾਡੀਆਂ ਫਸਲਾਂ ਨੂੰ ਦੇ ਦਿੰਨੇ ਆ।
ਹੂੰ
ਅਸੀਂ ਮਾਲਕ ਆ, ਅਸੀਂ Punjab ਦੇ ਕਿਰਾਏਦਾਰ ਨਹੀਂ, ਇਹ ਫਰਕ ਹੈ।
ਹੂੰ ਹੂੰ
ਇਹ ਸਾਡੀ ਜ਼ਮੀਨ ਤੇ ਆਉਂਦੇ ਨੇ, ਨੌਕਰੀਆਂ ਬਾਹਰਲਿਆਂ ਨੂੰ ਦਿੰਦੇ ਆ।
ਹੂੰ
ਉਦੋਂ ਕੁਦਰਤੀ ਭਾਰਤ ਇੱਕ ਹੋ ਜਾਂਦਾ ਆ। ਤੇ ਹੁਣ ਫੈਕਟਰੀ ਲਾਉਣੀ ਆ, ਚਲੇ ਜਾਣ ਰਾਜਸਥਾਨ, ਚਲੇ ਜਾਣ ਉਸ ਖਾਲੀ ਖਿੱਤੇ ਦੇ ਵਿੱਚ, ਦੇਣ ਲੋਕਾਂ ਨੂੰ ਉੱਥੇ ਜਾ ਕੇ ਨੌਕਰੀਆਂ।
ਹੂੰ ਹੂੰ ਹੂੰ
ਸਾਡਾ Punjab ਸਾਡੇ ਰਹਿਣ ਲਈ ਬਚਾਉਂਦੇ ਪਏ ਆ ਅਸੀਂ।
ਹੂੰ
ਅਸੀਂ ਸੱਤਰ ਪਰਸੈਂਟ Punjab ਵਢਾ ਲਿਆ, ਘਟਾ ਲਿਆ, ਹੁਣ ਛੋਟਾ ਜਿਹਾ Punjab ਬਚਿਆ ਆ।
ਹੂੰ ਹੂੰ
ਅਸੀਂ ਕੁੱਲ ਦੁਨੀਆ 'ਚ ਵਸਦੇ ਆ, ਸੱਤਰ ਲੱਖ ਬੰਦਾ ਸਾਡਾ ਸਾਲ ਦੇ ਵਿੱਚ ਇੱਕ ਵਾਰ ਫੇਰ Punjab ਆਉਂਦਾ, ਉਹਨਾਂ ਦੇ ਬਚੇ ਹੋਏ ਘਰ ਆ।
ਹੂੰ
ਇਸ ਕਰਕੇ ਹੁਣ ਸਾਨੂੰ ਨੌਕਰੀਆਂ ਨਹੀਂ ਚਾਹੀਦੀਆਂ, ਸਾਨੂੰ ਆਪਣੇ ਲਈ ਹਵਾ, ਪੀਣ ਲਈ ਪਾਣੀ ਤੇ ਆਪਣੇ ਲੋਕਾਂ ਦੇ ਲਈ ਜਿਹੜਾ ਘਰ ਆ ਉਹ ਚਾਹੀਦੇ ਆ।
ਹੂੰ
ਪਰ ਜਦੋਂ ਦੀ ਇਹ ਸਰਕਾਰ ਬਣੀ ਹੈ, ਇਹਨਾਂ ਨੇ ਮੱਤੇਵਾੜੇ ਸਤਲੁਜ ਨੂੰ ਸੱਟ ਮਾਰੀ, ਇਹਨਾਂ ਨੇ ਸਾਡੇ ਡੈਮਾਂ ਦੇ ਪਾਣੀ ਤੇ ਅੱਖ ਰੱਖੀ।
ਹੂੰ ਹੂੰ
ਇਹਨਾਂ ਦਾ ਜਦੋਂ ਮੱਤੇਵਾੜਾ ਰੱਦ ਹੋਇਆ, ਇਹਨਾਂ ਦਾ ਇੱਕ ਰਾਜ ਸਭਾ ਮੈਂਬਰ ਕਹਿੰਦਾ ਅਸੀਂ ਨਾ ਹੁਣ ਪਠਾਨਕੋਟ ਜਾਂ ਰੋਪੜ ਲੈ ਜਾਂਗੇ, ਫਿਰ ਕਹਿੰਦੇ ਫਤਿਹਗੜ੍ਹ ਸਾਹਿਬ ਲੈ ਜਾਂਗੇ, ਫਿਰ ਕਹਿੰਦੇ ਬਠਿੰਡੇ ਵਾਲੀ ਝੀਲ ਦੇ ਲਾਗੇ ਲੈ ਜਾਂਗੇ।
ਹੂੰ ਹੂੰ
ਇਹਨਾਂ ਸਾਰੀਆਂ ਜਗ੍ਹਾ ਤੇ ਉਹਨਾਂ ਕੋਲ ਪਾਣੀ ਦੀ ਬਹੁਤਾਤ ਸੀ।
ਹੂੰ
ਦੂਸਰੀ ਗੱਲ, ਸਾਡਾ ਜਿਹੜਾ ਧਾਰਮਿਕ ਥਾਂ ਨੇ, ਅਸੀਂ ਬਹੁਤ ਸਾਰਾ ਆਪਣਾ ਜਿਹੜਾ ਸਾਡਾ ਵਿਰਸਾ ਆ ਧਾਰਮਿਕ, ਉਹ ਜਦੋਂ ਸਾਡੇ ਲਹਿੰਦੇ Punjab ਦੇ ਵਿੱਚ ਸਾਡੇ ਤੋਂ ਵੱਖ ਹੋ ਗਿਆ।
ਹੂੰ
ਹੁਣ ਇਹ ਕਦੇ ਫਤਿਹਗੜ੍ਹ ਸਾਹਿਬ ਇੰਡਸਟਰੀਅਲ ਪਾਰਕ ਲਾਉਂਦੇ ਨੇ, ਕਦੇ ਚਮਕੌਰ ਸਾਹਿਬ ਦੀ ਹੁਣ ਇਹਨਾਂ ਨੇ ਗੱਲ ਕਰ ਦਿੱਤੀ।
ਇਹ ਮਿੱਥ ਕੇ ਲਾਉਂਦੇ ਕਿ ਤੁਹਾਡਾ ਕੀ ਭਾਵ, ਕਹਿਣ ਦਾ ਭਾਵ ਜੀ ਇਹ?
ਦੇਖੋ, ਇਹਨਾਂ ਦਾ ਕਾਰਨ ਹੈਗਾ ਪਾਣੀ।
ਹਾਂ
ਇਹ ਇਹ ਨਹੀਂ ਦੇਖਦੇ ਵੀ ਉੱਥੇ ਕੋਈ ਧਾਰਮਿਕ ਥਾਂ ਆ, ਇੱਥੇ ਉਹ ਲੋਕ ਆਉਂਦੇ ਨੇ।
ਹਾਂ
ਉਹ ਗੁਰੂ ਗੋਬਿੰਦ ਸਿੰਘ ਮਾਰਗ ਆ, ਉਹ ਸਾਡੇ ਗੁਰੂ ਸਾਹਿਬ ਦੇ ਬਚੇ ਹੋਏ ਆਖਰੀ ਜੰਗਲ ਆ।
ਹੂੰ
ਜਿਵੇਂ ਕਿ ਆ ਪਿੱਛੇ ਜੇ ਨਹਿਰ ਦੇ ਵਿੱਚ ਵੀ ਅਸੀਂ ਆ ਗਏ ਆ ਐਨਜੀਟੀ, ਉਹਦੇ ਵਿੱਚ ਵੀ ਇਹਨਾਂ ਨੇ ਆਲੇ ਦੁਆਲੇ ਪੂਰਾ ਜਿਹੜਾ ਜੰਗਲੀ ਖਿੱਤਾ ਸੀ ਉਹਨੂੰ ਉਜਾੜਨਾ ਜਿਹੜਾ ਆ ਸ਼ੁਰੂ ਕਰ ਦਿੱਤਾ।
ਹੂੰ ਹੂੰ
ਮੈਂ ਉਹੀ ਕਹਿਣ ਡਿਆ ਨਾ, ਸਰਕਾਰ ਪੰਜ ਸਾਲ ਦੀ ਆ, ਲੋਕ ਜੜ ਪੁੱਟ ਕੇ ਲਾਹ ਵੀ ਦੇਣਗੇ, ਨੁਕਸਾਨ ਪੰਜਾਹ ਸਾਲ ਦਾ ਕਰ ਦੇਣਗੇ।
ਹੂੰ ਹੂੰ
ਸਾਨੂੰ ਹੁਣ ਆਪਣੇ Punjab ਨੂੰ ਬਚਾਉਣ ਦੀ ਲੋੜ ਹੈ। ਦੂਜੀ ਗੱਲ, ਅਸੀਂ ਬਹੁਤੇ ਚੱਕਰਾਂ 'ਚ ਨਹੀਂ ਪੈਣਾ, ਸਾਨੂੰ ਫਾਇਦੇ ਨੁਕਸਾਨ ਦੱਸਣ ਦੀ ਲੋੜ ਨਹੀਂ।
ਜੀ
ਉਹ BhagwantMann ਦੱਸੇ, ਉਹ ਰੁਚੀਰਾ ਪੇਪਰ ਮਿਲ ਦੱਸੇ, ਅਸੀਂ ਫੈਸਲਾ ਕਰ ਲਿਆ, ਨਹੀਂ ਲੱਗਣ ਦੇਣੀ, ਸਾਡੀ ਥਾਂ, ਸਾਡੀ ਜ਼ਮੀਨ, ਸਾਡੇ ਲੋਕ ਹੈ।
ਹੂੰ
ਫੈਸਲਾ ਹੋ ਗਿਆ। ਰੁਚੀਰਾ ਪੇਪਰ ਮਿਲ ਵਾਲੇ ਆਪਣੇ ਪੈਸੇ ਖਰਾਬ ਕਰਨੇ ਆ ਕਰ ਲੈਣ, ਨਾ ਮਿਲ ਲੱਗੇ ਤੇ ਨਾ ਮਿਲ ਚੱਲੇ, ਅਸੀਂ ਤੇ ਆ ਡਾਈਂਗ ਇੰਡਸਟਰੀ ਵੀ ਇੱਥੋਂ ਵਾਲੀ ਬੰਦ ਕਰਾਉਣੀ ਆ। ਫੈਸਲਾ Punjab ਦੇ ਲੋਕਾਂ ਨੇ ਕੀਤਾ।
ਲੀਡਰ Punjab ਦੇ ਨੇ, ਚਮਕੌਰ ਸਾਹਿਬ ਵਿੱਚ ਵੀ ਕੋਈ ਨਾ ਕੋਈ Punjab ਦੇ ਲੀਡਰ ਹੀ ਵੱਸਦੇ ਨੇ। ਜਦੋਂ ਪਰਮਿਸ਼ਨਾਂ ਦਿੱਤੀਆਂ ਜਾ ਰਹੀਆਂ ਹੁੰਦੀਆਂ ਉਦੋਂ ਕਿਉਂ ਨਹੀਂ ਬੋਲਦੇ ਵੀ ਸਾਡੇ ਵੀ ਜਵਾਕ ਨੇ, ਸਾਡੇ ਵੀ ਕੋਈ ਨਾ ਕੋਈ ਪੀੜ੍ਹੀ, ਕੋਈ ਨਾ ਜਵਾਕ ਇੱਥੇ ਰਿਸ਼ਤੇਦਾਰ ਦਾ ਕੋਈ ਸੋ।
ਇਹ ਇਹ ਜਿਹੜੀਆਂ ਇਮੋਸ਼ਨਲ ਗੱਲਾਂ ਨੇ, ਇਹ ਸਾਡੇ ਵਰਗੇ ਜਿਹੜੇ ਆਮ ਲੋਕਾਂ ਦੀਆਂ ਇਹ ਗੱਲਾਂ ਹੁੰਦੀਆਂ ਨੇ। ਜਿਹੜਾ ਸਰਮਾਏਦਾਰ ਲੌਬੀ ਆ, ਉਹਦੇ ਜਵਾਕ ਕਿਤੇ ਹੋਰ ਰਹਿੰਦੇ ਆ, ਉਹ ਜਿਹੜੀ ਥਾਂ ਤੇ ਬੈਠੇ ਆ ਉਹ ਤੇ ਸ਼ਾਇਦ ਉਹਨਾਂ ਨੂੰ Punjab ਦੇ ਲੋਕ ਹੀ ਉੱਥੋਂ ਬਹੁਤ ਨਿੱਕੇ ਨਿੱਕੇ ਲੱਗਦੇ ਆ। ਉਹ ਸੋਚਦੇ ਆ ਵੀ ਇਸ ਖਿੱਤੇ ਦਾ ਜੇ ਜੇ ਚਾਲੀ ਪੰਜਾਹ ਹਜ਼ਾਰ ਮਰ ਵੀ ਗਿਆ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਵੇਂ ਲੁਧਿਆਣੇ ਦੀ ਡਾਈਂਗ ਵਾਲੀ ਲੌਬੀ ਨੇ ਵੇਖਿਆ, ਰੋਜ਼ ਸਾਡੇ ਜਵਾਕਾਂ ਦੇ ਮੂੰਹ 'ਚ ਪਾਣੀ ਪੈਂਦਾ, ਰੋਜ਼ ਸਾਡੇ ਲੋਕ ਮਰਦੇ ਆ। ਅੱਜ ਗਿਣਤੀ ਜਿਹੜੀ ਆ ਉਹ ਸਾਡੀ ਜੇ ਅੱਧੀ ਵੀ ਲਾ ਲਈਏ ਤੇ ਵੀਹ ਹਜ਼ਾਰ ਲੋਕ ਬੁੱਢਾ ਦਰਿਆ ਜਿਹੜਾ ਆ ਉਹ ਖਾ ਜਾਂਦਾ, ਪਰਿਵਾਰਾਂ ਦੇ ਜੀ ਚਲੇ ਜਾਂਦੇ ਆ। ਇੱਕ ਇੱਕ ਬੰਦੇ ਨੇ ਪੱਚੀ ਪੱਚੀ ਲੱਖ ਆਪਣੀ ਬਿਮਾਰੀ ਤੇ ਖਰਚਿਆ ਹੋਇਆ ਆਪਣਾ ਕਾਰੋਬਾਰ ਵੇਚ ਕੇ। ਅੱਜ ਤੱਕ ਅੱਜ ਤੱਕ ਸਵਾਲਾਂ ਦੇ ਜਵਾਬ ਅਸੀਂ ਦਿੰਨੇ ਆ। ਕਦੇ ਡਾਈਂਗ ਵਾਲਿਆਂ ਦੇ ਦਿਲ ਤੇ ਭਾਰ ਆਇਆ ਵੀ ਉਹਨਾਂ ਨੇ ਇੰਨੇ ਬੰਦੇ ਮਾਰੇ ਆ? ਕਦੇ ਸਰਕਾਰ ਨੂੰ ਲੱਗਿਆ ਵੀ ਉਹਨਾਂ ਨੇ ਕੋਈ ਮ- ਸਰਕਾਰ ਤਾਂ ਇਹ ਕਹਿੰਦੀ ਆ ਵੀ ਜੇ ਕੋਈ ਬੰਦਾ ਇਹ ਕੰਮ ਕਰੂਗਾ ਉਹਨੂੰ ਕਿਤੇ ਤੱਤੀ ਵਾਹ ਨਾ ਲੱਗੇ, ਉਹਨੂੰ ਜੇਲ੍ਹ ਨਾ ਜਾਣਾ ਪੈ ਜੇ, ਉਹ ਮਾੜਾ ਮੋਟਾ ਪੈਸੇ ਦੇ ਕੇ ਛੁੱਟ ਜਾਵੇ। ਜੀਰੇ ਦਾ ਇਹਨਾਂ ਨੇ ਵੀਹ ਕਰੋੜ ਰੁਪਈਆ ਉਹ ਮਾਲਬਰੋਸ ਮਿੱਲ ਵਾਲੇ ਨੂੰ ਦੇਤਾ ਸੀ, ਸ਼ਰਾਬ ਫੈਕਟਰੀ ਵਾਲੇ ਨੂੰ। ਇਹ ਸਰਕਾਰ ਦੀ ਪੂਰੀ ਹਿਸਟਰੀ ਚੱਕੋ, ਅੱਜ ਤੱਕ ਜੀਰੇ ਪੀਣ ਵਾਲਾ ਪਾਣੀ ਕੋਰਟ ਦੇ ਕਹਿਣ ਦੇ ਬਾਵਜੂਦ ਸਰਕਾਰ ਨੇ ਮੁਹੱਈਆ ਨਹੀਂ ਕਰਾਇਆ। ਵੀਹ ਕਰੋੜ ਉਹਨਾਂ ਨੂੰ ਦੇਤਾ ਜਿਨ੍ਹਾਂ ਨੇ ਸਾਡੇ ਲੋਕ ਮਾਰੇ ਆ। ਇਸੇ ਤਰੀਕੇ ਨਾਲ ਡਾਈਂਗ ਵਾਲਿਆਂ ਦੇ ਪਿੱਛੇ ਸਾਰੀ ਸਰਕਾਰ ਖੜੀ ਆ। ਆਹ ਤਾਂ ਕੋਰਟ ਨੇ ਕਹਿਤਾ ਨਾ, ਇਹਦੇ ਤੋਂ ਉੱਤੇ ਕੀ ਆ? ਕੋਰਟ ਨੇ ਕਹਿਤਾ ਤਿੰਨੋਂ ਬੰਦ ਕਰੋ। ਸਾਡੀ ਲੜਾਈ ਇਹ ਆ ਵੀ ਜਿਹੜਾ ਤੇਰਾਂ ਸਾਲਾਂ ਤੋਂ ਘਾਣ ਕੀਤਾ ਸੀ ਉਹਦੀ ਵੀ ਸਜ਼ਾ ਦਿਵਾਉਣੀ ਹੈ। ਇਹਨਾਂ ਨੇ ਹੁਣ ਇੱਕ ਸੀਚੇਵਾਲ ਪੁਆਇੰਟ ਆ, ਮੈਂ ਪੁਆਇੰਟ ਤਾਂ ਕਹਿੰਦਾ ਵੀ ਜਿੱਥੇ ਇਹ ਪਾਣੀ ਕਾਲਾ ਆ ਉਹਦੇ ਪਿੱਛੇ ਜਦੋਂ ਚਿੱਟਾ ਸਾਫ਼ ਹੁੰਦਾ ਆ, ਉੱਥੇ ਸੀਚੇਵਾਲ ਨੇ ਕੁਰਸੀ ਡਾਹ ਲਈ, ਉਹ ਬਣ ਗਿਆ ਸੀਚੇਵਾਲ ਪੁਆਇੰਟ। ਇਹਦਾ ਸੀਚੇਵਾਲ ਪੁਆਇੰਟ ਤੋਂ ਪਰਲੇ ਪਾਸੇ ਵੀ ਪੰਜਾਹ ਕਿਲੋਮੀਟਰ ਤੇ ਆ ਮਿੱਲ ਲਾਉਣ ਲੱਗੇ ਆ, ਜਿਹਦੇ ਨਾਲ ਸਾਰਾ ਪਾਣੀ ਕਾਲਾ ਹੋਣਾ।
ਤੁਸੀਂ ਤੁਸੀਂ ਕੀ ਮੰਨਦੇ, ਜਿਹੜਾ ਤੁਸੀਂ ਸੀਚੇਵਾਲ ਪੁਆਇੰਟ ਦੀ ਗੱਲ ਕੀਤੀ ਹੈ, ਘਾਟ ਦੀ ਗੱਲ ਕਰੂੰਗਾ ਮੈਂ, ਜਿਹੜਾ ਉੱਥੇ ਪਾਣੀ ਵਿੱਚ ਜਵਾਕ ਨਾ ਨਹਾਉਂਦੇ ਪਏ ਸੀਗੇ, ਪਿਛਲੇ ਦਿਨੀ ਫੋਟੋ ਵੀ ਆਈਆਂ ਨੇ, ਬਾਬਾ ਜੀ ਖੁਦ ਵਿੱਚ ਉਤਰੇ ਹੋਏ ਸੀ, ਕੀ ਲੱਗਦਾ ਉਹ ਪਾਣੀ ਜਿਹੜਾ ਵੀ ਸ਼ੁੱਧ ਹੈਗਾ, ਉਹਦੀ ਗੁਣਵੱਤਾ ਉਹ ਨਹੀਂ ਹੈਗੀ?
ਨਹੀਂ, ਕੋਈ ਜ਼ਿੰਮੇਦਾਰ ਬੰਦਾ ਦੇਖੋ, ਜਿਹੜੇ ਪਾਣੀ ਦੇ ਵਿੱਚ ਬਾਬੇ ਨੇ ਜਵਾਕ ਵਾੜੇ, ਇਹ ਪਾਣੀ ਦੀ ਜਦੋਂ ਬੂੰਦ ਸਾਡੇ ਜਵਾਕਾਂ ਦੇ ਅੰਦਰ ਜਾਂਦੀ ਆ, ਉਹਦਾ ਲੀਵਰ ਖਰਾਬ ਹੁੰਦਾ, ਉਹਨੂੰ ਬਿਮਾਰੀ ਲੱਗਦੀ ਆ, ਉਹਨੂੰ ਕੈਂਸਰ ਹੁੰਦਾ ਆ। ਅੱਜ ਉਹਨਾਂ ਮਾਵਾਂ ਨੂੰ ਬਾਬਾ ਕਹਿ ਦੇਵੇ ਜਾ ਕੇ ਆਜੋ ਮੈਂ ਇਸ ਪਾਣੀ 'ਚ ਡੁੱਬਣੇ, ਉਹ ਕਹਿੰਦਾ ਅਸੀਂ ਇਹਦੇ 'ਚ ਡੁੱਬੇ ਹੋਏ ਆ। ਉਹ ਮਾਂ ਕਹਿੰਦੀ ਇਹਦੇ 'ਚ ਡੁੱਬੇ ਆ, ਅਸੀਂ ਪਰਿਵਾਰ ਦੇ ਜੀ ਗਵਾਏ ਆ, ਨਿਆਣੇ ਗਵਾਏ ਆ। ਅੱਜ ਭਗਵੇ ਰੰਗ ਦੇ ਚਾਰ ਪੱਥਰ ਲਾ ਕੇ ਤਿੰਨ ਭਗਵੇ ਡੇਰੇ ਬਣਾ ਕੇ ਸੀਚੇ ਵਾਲੇ ਨਾ ਕਵੇ ਵੀ ਅਸੀਂ ਆਹ ਲਾ ਕੇ ਪੰਜ ਸੱਤ ਲੱਖ ਰੁਪਈਆ ਪਾਣੀ ਸਾਫ਼ ਕਰ ਦਿੱਤਾ।
ਨਹੀਂ, ਪਾਣੀ ਸਾਫ਼ ਹੋਣ ਲੋਕਾਂ ਦਾ ਭਾਵ ਤਾਂ ਇਹ ਪਾਣੀ ਕ੍ਰਿਸਟਲ ਕਲੀਅਰ ਨਜ਼ਰ ਆ ਰਿਹਾ ਸਾਫ਼ ਹੈ, ਕਿਉਂ ਸਾਫ਼ ਹੁੰਦਾ ਕ੍ਰਿਸਟਲ ਕਲੀਅਰ ਪਾਣੀ ਜੇ ਹੁੰਦਾ?
ਨਹੀਂ ਨਹੀਂ, ਬਾਬੇ ਨੇ ਇੱਕ ਸੀਚੇਵਾਲ ਮਾਡਲ ਬਣਾਇਆ।
ਉਹਨੂੰ ਸਾਫ਼ ਮੰਨ ਸਕਦੇ ਆਪਾਂ?
ਉਹ ਬਾਬਾ ਕਹਿੰਦਾ ਜੀ ਤਿੰਨ ਖੂਹ ਹੁੰਦੇ ਆ, ਪਹਿਲਾਂ ਇਹਦੇ 'ਚ ਪਾਣੀ ਘੁਮਾਓ, ਫਿਰ ਇਹਦੇ 'ਚ ਘੁਮਾਓ, ਫਿਰ ਇਹਦੇ 'ਚ ਘੁਮਾਓ। ਇਹ ਉਹ ਗੱਲ ਜਦੋਂ ਮਾੜਾ ਮੋਟਾ ਕਿਤੇ ਤਾਂ ਪ੍ਰਦਰਸ਼ਨੀ ਲਾਉਣੀ ਆ ਕਿਸੇ ਪਿੰਡ ਤੇ ਜਾ ਕੇ ਉਹ ਕਰ ਦਿੰਦਾ, ਅਸੀਂ ਤਾਂ ਉਹਦੇ ਲਈ ਵੀ ਉਹਦਾ ਧੰਨਵਾਦ ਕਰਦੇ ਆ। ਪਰ ਜਦੋਂ ਆਉਂਦੀ ਆ ਇੰਡਸਟਰੀ ਦੀ ਗੱਲ, ਫਿਰ ਉਹ ਤਿੰਨ ਖੂਹ ਕਿਹੜੇ ਨੇ? ਪਹਿਲਾ ਖੂਹ ਬੁੱਢਾ ਦਰਿਆ, ਦੂਜਾ ਖੂਹ ਸਤਲੁਜ। ਪਹਿਲਾਂ ਪਾਣੀ ਕਾਲਾ ਇਹਦੇ 'ਚ ਜ਼ਹਿਰੀਲਾ ਘੁਮਾਓ ਹਨਾ, ਬੁੱਢਾ ਦਰਿਆ ਉਹਨੂੰ ਚੱਕੇ, ਫਿਰ ਇਸ ਗੰਦ ਨੂੰ ਸਤਲੁਜ ਚੱਕੇ, ਹੋਰ ਘਟ ਗਿਆ, ਜਿਹੜੀ ਬਚੀ ਜ਼ਹਿਰ ਆ ਉਹ ਸਾਡੇ ਜਵਾਕਾਂ ਦੇ ਮੂੰਹ। ਇਸ ਸੀਚੇਵਾਲ ਮਾਡਲ ਤੇ ਨਾ ਸਰਕਾਰ ਬੋਲੇ ਨਾ ਬਾਬਾ ਬੋਲੇ।
ਬਾਬਾ ਜੀ ਨੇ ਉੱਥੇ ਆਪਣੇ ਹਿਸਾਬ ਨਾਲ ਪਾਣੀ ਸਾਫ਼ ਕਰਤਾ, ਤੁਸੀਂ ਦੱਸ ਰਹੇ ਹੋ ਹੋਰ ਪਿੱਛੇ ਪੰਜਾਹ ਕਿਲੋਮੀਟਰ।
ਬਾਬਾ ਜੀ ਨੇ ਪਾਣੀ ਨਹੀਂ ਸਾਫ਼ ਕੀਤਾ। ਬਾਬਾ ਜੀ ਨੇ ਕਾਹਦੇ ਨਾਲ ਪਾਣੀ ਸਾਫ਼ ਕੀਤਾ? ਆਪਾਂ ਕੰਢੇ ਤੇ ਖੜੇ ਆ, ਜੇ ਬਾਬੇ ਨੇ ਉੱਥੇ ਪੱਥਰ ਲਾਤੇ, ਮੈਂ ਵੀ ਇੱਥੇ ਪੱਥਰ ਲਾ ਦਿੰਨਾ। ਇਹਦੇ ਵਿੱਚ ਲੋਕਾਂ ਨੂੰ, ਸਰਕਾਰਾਂ ਨੂੰ ਆਪਣਾ ਦਿਮਾਗ ਲਾਉਣਾ ਪੈਣਾ ਆ ਵੀ ਕੰਢੇ ਮਜ਼ਬੂਤ ਕਰਨ ਨਾਲ ਪਾਣੀ ਜਿਹੜਾ ਆ ਉਹ ਨਹੀਂ ਸਾਫ਼ ਹੁੰਦਾ, ਇਧਰੋਂ ਝਾੜੀਆਂ ਪੱਟਣ ਨਾਲ ਨਹੀਂ ਸਾਫ਼ ਹੁੰਦਾ, ਇੱਥੇ ਸੜਕ ਬਣਾਉਣ ਨਾਲ ਟ੍ਰੈਫਿਕ ਦਾ ਹੱਲ ਹੁੰਦਾ, ਜ਼ਹਿਰਾਂ ਦਾ ਹੱਲ ਨਹੀਂ ਹੁੰਦਾ। ਜ਼ਹਿਰ ਤੇ ਉਹ ਪੈਣ ਡਈ ਆ, ਇਹਦੇ ਵਿੱਚ ਕੋਈ ਰਾਕਟ ਸਾਇੰਸ ਨਹੀਂ ਆ।
ਜੀ।
ਹਾਂ ਹਾਂ,
ਤੁਸੀਂ ਤੁਸੀਂ ਸੜਕਾਂ ਦੀ ਗੱਲ ਕੀਤੀ ਆ, ਉਹ ਸੁੰਦਰ ਲਾਈਟਾਂ ਨਜ਼ਰ ਆ ਰਹੀਆਂ ਨੇ। ਇੱਥੋਂ ਦੇ ਵਿਧਾਇਕ ਸਾਹਿਬ ਕਹਿੰਦੇ ਆ ਵੀ ਇੱਥੇ ਸੁੰਦਰਤਾ ਰਾਤ ਨੂੰ ਦੇਖਣ ਵਾਲੀ ਹੁੰਦੀ ਆ, ਕਿੰਨੀ ਸੋਹਣੀ ਸੜਕ ਜਾਂਦੀ ਆ, ਉਹ ਕਿੱਡੀਆਂ ਸੋਹਣੀ ਮਤਲਬ ਮਲਹਾਰ ਰੋਡ ਤੇ ਇਹੀ ਲਾਈਟਾਂ ਲੱਗੀਆਂ ਹੋਣਗੀਆਂ।
ਮੈਂ ਵੀ ਉਹੀ ਗੱਲ ਕਰਦਾ ਨਾ ਜੀ, ਮੈਂ ਵੀ ਉਹੀ ਗੱਲ ਕਰਦਾ ਜੀ। ਇਹ ਤਾਂ ਉਹ ਮਿਸਟਰ ਮਿਸਟਰ ਬੀਨ ਇੱਕ ਕਾਰਟੂਨ ਹੁੰਦਾ, ਉਹ ਇੱਕ ਦੀ ਬਾਂਹ ਟੁੱਟੀ ਆ ਤੇ ਉਹਦੇ ਦੂਜਾ ਬੰਦਾ ਲਾਗੇ ਜਾ ਕੇ ਆਪਣੀ ਬਾਂਹ ਐਂ ਕਰੀ ਜਾਂਦਾ ਵੀ ਯਾਰ ਮੇਰੀ ਤਾਂ ਠੀਕ ਆ।
ਹੂੰ
ਐਸ ਵੇਲੇ ਮੱਲਮ ਲਾਉਣੀ ਸੀ, ਐਸ ਵੇਲੇ ਮੱਲਮ ਲਾਉਣੀ ਸੀ, ਇਹ ਨਹੀਂ ਸੀ ਦੱਸਣਾ ਵੀ ਮੈਨੂੰ ਤਾਂ ਕੁਝ ਨਹੀਂ ਹੋਇਆ।
ਹੂੰ ਹੂੰ ਹੂੰ
ਇਹ ਉਹ ਆ, ਲੋਕਾਂ ਦੇ ਜੀ ਮਰ ਗਏ, ਤੁਸੀਂ ਪਾਣੀ 'ਚ ਡੋਬ ਕੇ ਦੱਸੀ ਜਾਂਦੇ ਹੋ ਜੇ ਮੈਂ ਵੀ ਜੀਣਾ।
ਹੂੰ
ਦੇਖੋ, ਵਾਰੀ ਇਕੱਠੀ ਨਹੀਂ ਆਉਂਦੀ ਹੁੰਦੀ।
ਹੂੰ
ਇਸ ਪਾਣੀ ਤੇ ਅਸਰ ਸਾਰੇ Punjab ਤੇ ਹੋਣਾ, ਕਿਸੇ ਦੀ ਪਹਿਲਾਂ ਆਉਣੀ, ਕਿਸੇ ਦੀ ਬਾਅਦ ਚ ਆਉਣੀ ਆ।
ਹੂੰ
ਪਰ ਅੱਜ ਤੱਕ ਕਿਸੇ ਬੰਦੇ ਨੇ ਸਾਡੇ ਮਰਨ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ ਮਜ਼ਾਕ ਨਹੀਂ ਸੀ ਕੀਤਾ, ਉਹ ਐਤਕੀ ਹੋਇਆ
ਹੂੰ ਜੀ। ਜਿਵੇਂ ਬਾਈ ਦੱਸ ਕੇ ਗਏ ਆ ਵੀ ਪਿੱਛੇ ਇਸ ਤਰੀਕੇ ਨਾਲ ਅਸੀਂ ਸੀਚੇਵਾਲ ਸਾਹਿਬ ਕੋਲ ਵੀ ਗਏ ਸੀ, ਉਹਨਾਂ ਨੇ ਕਿਹਾ ਵੀ ਨਹੀਂ ਲੱਗਣੀ ਚਾਹੀਦੀ। ਮੰਨ ਲਓ ਆਪਾਂ ਇਸ ਪੁਆਇੰਟ ਤੇ ਬੈਠੇ ਤੇ ਪਾਣੀ ਸਾਫ਼ ਆ ਰਿਹਾ ਵਾ, ਪਿੱਛੋਂ ਸਾਨੂੰ ਪਤਾ ਲੱਗ ਗਿਆ ਪਿੱਛੋਂ ਗੰਦਾ ਆਉਣਾ, ਅਸੀਂ ਅਸੀਂ ਇੱਥੋਂ ਉੱਠ ਕੇ ਪਹਿਲਾਂ ਮਗਰ ਜਾਵਾਂਗੇ ਵੀ ਯਾਰ ਉਹਨੂੰ ਰੋਕੀਏ ਜਾ ਕੇ।
ਜੀ।
ਕੀ ਲੱਗਦਾ ਵੀ ਬਾਬਾ ਜੀ ਉੱਥੇ ਜਾ ਕੇ ਉਹਨੂੰ ਅਗਵਾਈ ਕਰਨੀ ਚਾਹੀਦੀ ਵੀ ਯਾਰ ਨਹੀਂ ਲੱਗਣੀ ਚਾਹੀਦੀ ਇਹ?
ਸਾਡਾ ਸਾਡਾ ਦੇਖੋ ਹੱਕ ਬਣਦਾ ਹੈ, ਬਾਬੇ ਨੂੰ ਭੇਜਿਆ ਰਾਜ ਸਭਾ, ਬਾਬਾ ਉੱਥੇ ਚੁੱਪ ਹੈ।
ਹੂੰ
ਅਸੀਂ ਬਾਰ-ਬਾਰ ਰੌਲਾ ਪਾਉਨੇ ਆਂ ਵੀ ਆਹ ਵਾਲੇ ਟਮਟਮੇ ਬੰਦ ਕਰਕੇ ਰਾਜ ਸਭਾ 'ਚ ਬੋਲਣਾ ਚਾਹੀਦਾ ਸੀ। ਬਾਬਾ ਰਾਜ ਸਭਾ 'ਚ ਚੁੱਪ ਹੈ।
ਹੂੰ
ਰਾਜ ਸਭਾ 'ਚ ਕੌਣ ਬੋਲਦਾ ਹੈ? ਜਿਨ੍ਹਾਂ ਨੇ ਕਦੇ এনवायरमेਂਟ ਤੇ ਨਹੀਂ ਕੰਮ ਕੀਤਾ, ਉਹ ਉੱਥੇ ਬੋਲੇ।
ਹੂੰ
ਬਾਬਾ ਲਗਾਤਾਰ ਚੁੱਪ ਰਿਹਾ।
ਹੂੰ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ 'ਚ ਆਵਾਜ਼ ਚੁੱਕੀ ਤਾਂ ਕਹਿੰਦੇ ਮਾਫੀ ਮੰਗੋ ਵੀ ਭਾਈ ਤੁਹਾਡੀ ਗੱਲ ਗਲਤ ਹੈਗੀ ਹੈ, ਤੁਸੀਂ ਬਾਬਾ ਜੀ ਨੂੰ ਇਸ ਤਰੀਕੇ ਨਾਲ ਨਹੀਂ ਕਹਿ ਸਕਦੇ, ਬੜੀ ਪ੍ਰਾਪਤੀ ਹੈ ਉਹਨਾਂ ਦੀ ਕਹਿੰਦੇ Punjab.
ਦੇਖੋ, ਬਾਬਾ ਬਣਿਆ ਹੋਇਆ ਡਬਲ ਇੰਜਣ, ਇਹ ਲੋਕਾਂ ਨੂੰ ਵੀ ਪਤਾ ਲੱਗ ਜਾਊਗਾ।
ਹਾਂ ਹਾਂ
ਬਾਬੇ ਨੂੰ ਐਂ ਲੱਗਦਾ ਹੈ ਵੀ ਮੇਰੇ ਤੇ ਬੜੀ ਪਾਰਟੀਆਂ ਦੀ ਅੱਖ ਹੈ, ਮੈਂ ਬੜਾ ਇਨਫਲੂਐਂਸ ਕਰ ਸਕਦਾ ਆ।
ਹੂੰ ਹੂੰ
ਬਾਬਾ ਉਸ ਰੋਂ ਦੇ ਵਿੱਚ ਤੁਰਿਆ ਹੋਇਆ ਆ, ਉਹ ਪਤਾ ਲੱਗ ਜੂ।
ਹੂੰ
ਉਹ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਵੀ ਛੇਤੀ ਪਤਾ ਲੱਗ ਜੂਗਾ।
ਹੂੰ
ਇਹ ਪੂਰੀ ਉਹਦੇ ਪਿੱਛੇ ਤਾਕਤ ਸੁੱਟਣ ਡਏ ਆ। ਪਰ ਗੱਲ ਇਹ ਆ ਨਾ, ਲੋਕਾਂ ਨੂੰ ਮਾਰਨ ਵਾਲਾ ਤਬਕਾ ਇੱਕੋ ਹੀ ਆ।
ਹੂੰ
ਅੱਜ ਹੋਰ ਪਾਰਟੀਆਂ ਦੇ ਵਿੱਚ ਵੀ ਇਹੋ ਜਿਹੇ ਬੰਦੇ ਹੈਗੇ ਆ।
ਹੂੰ
ਆਹ ਰੁਚੀਰਾ ਪੇਪਰ ਮਿਲ ਦੇ ਪਿੱਛੇ ਮਲਟੀ ਪਾਰਟੀ ਲੀਡਰ ਵਿੱਚ ਇਨਫਲੂਐਂਸਰ ਹੈਗੇ ਆ ਜਿਹੜੇ ਉਹ ਪੇਪਰ ਮਿਲ ਲਾਉਣਾ ਚਾਹੁੰਦੇ ਨੇ।
ਹੂੰ ਲਾਉਣਾ ਚਾਹੁੰਦੇ ਆ।
ਸੋ ਗੱਲ ਇਹ ਨਹੀਂ ਵੀ ਜਿਹੜੇ ਮੌਜੂਦਾ ਨੇ ਉਹ ਮਾੜੇ ਆ, ਗੱਲ ਲਗਾਤਾਰ ਪਹਿਰੇ ਦੀ ਹੈ।
ਹੂੰ ਹਾਂ
ਢਾਈ ਸਾਲ ਬਾਅਦ ਸਰਕਾਰ ਬਦਲ ਜਾਣੀ ਹੈ, ਪਹਿਰਾ ਇਸ ਸਰਕਾਰ ਵੇਲੇ ਵੀ ਰੱਖਣਾ ਪੈਣਾ, ਪਹਿਰਾ ਜਿਹੜੀ ਵੀ ਅਗਲੀ ਆਊਗੀ ਉਦੋਂ ਵੀ ਰੱਖਣਾ ਪੈਣਾ।
ਹੂੰ
ਏਕੇ ਨਾਲ ਇਹ ਲੜਾਈ ਜਿਹੜੀ ਆ ਉਹ ਜਿੱਤ ਹੋਣੀ ਆ। ਇਹਨਾਂ ਤੋਂ ਉਮੀਦ ਜਿਹੜੀ ਆ ਬਿਲਕੁਲ ਨਹੀਂ ਰੱਖੀ ਜਾ ਸਕਦੀ।
ਆਖਰੀ ਸਵਾਲ ਲਵਾਂਗੇ, ਅੱਗੇ ਤੁਹਾਡਾ ਕੀ ਐਕਸ਼ਨ ਹੋਏਗਾ ਇਹਦੇ ਉੱਤੇ?
ਅਸੀਂ ਦੇਖੋ, ਜਿਹੜੇ ਸਾਡੇ ਲੋਕ ਨੇ ਉਹ ਗਰਾਊਂਡ ਤੇ ਤੁਰਨ ਵਾਲੇ ਆ।
ਹੂੰ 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 ਹੂੰ
ਅਸੀਂ ਤੁਰਾਂਗੇ, ਅਸੀਂ ਪਿੰਡ-ਪਿੰਡ ਤੁਰਾਂਗੇ, ਅਸੀਂ ਲੋਕਾਂ ਨੂੰ ਜੋੜਾਂਗੇ, ਅਸੀਂ ਕੋਰਟ ਕਚਹਿਰੀ ਦੀ ਲੜਾਈ ਵੀ ਲੜਾਂਗੇ, ਅਸੀਂ ਲੋਕ ਰਾਏ ਵੀ ਤਕੜੀ ਕਰਾਂਗੇ, ਅਸੀਂ ਰੈਜ਼ਿਸਟੈਂਸ ਵੀ ਕਰਾਂਗੇ, ਅਸੀਂ ਵਿਰੋਧ ਵੀ ਕਰਾਂਗੇ।
ਹੂੰ ਹੂੰ
ਇਸ ਪੇਪਰ ਮਿਲ ਨੂੰ ਅਸੀਂ ਲੱਗਣ ਨਹੀਂ ਦੇਣਾ। ਅਸੀਂ ਮਰੇ ਪਏ ਹਾਂ, ਅਸੀਂ ਆਪਣਾ ਪਾਣੀ ਚੰਦ ਲੋਕਾਂ ਦੇ ਹੱਥ ਉਹਦਾ ਸੌਦਾ ਜਿਹੜਾ ਆ ਨਹੀਂ ਵੱਜਣ ਦੇਣਾ। ਧੰਨਵਾਦ।
Thank you, thank you. ਤਾਂ ਸੁਣਿਆ ਬੈਂਸ ਸਾਹਿਬ ਵੀ ਜਿੱਥੇ ਆਪਣੀ ਗੱਲ ਕਰਕੇ, ਚਮਕੌਰ ਸਾਹਿਬ ਤੋਂ ਜਿਹੜੀ ਟੀਮ ਆਈ ਆ ਉਹਨਾਂ ਵੱਲੋਂ ਵੀ ਆਪਣੀ ਗੱਲ ਰੱਖੀ ਗਈ ਆ। ਤਾਂ ਬੁੱਢੇ ਨਾਲੇ ਉੱਤੇ ਸਿਆਸਤ ਜ਼ਰੂਰ ਚੱਲਦੀ ਆ ਪਰ ਕੰਮ ਗਰਾਊਂਡ ਤੇ ਹੁੰਦਾ ਨਜ਼ਰ ਨਹੀਂ ਆ ਰਿਹਾ। ਬਾਬਾ ਜੀ ਇੱਕ ਜਗ੍ਹਾ ਕੁਰਸੀ ਡਾਹ ਕੇ ਬਹਿ ਗਏ ਵੀ ਭਾਈ ਇੱਥੋਂ ਪਾਣੀ ਹੁਣ ਸਾਫ਼ ਹੋ ਗਿਆ, ਪਰ ਪਿੱਛੋਂ ਜਿਹੜਾ ਉਹ ਕਾਲੇ ਪਾਣੀ ਦਾ ਹੋਕਾ ਜਿਹੜਾ ਹੂਟਰ ਜਿਹੜਾ ਉਹ ਵੱਜ ਚੁੱਕਿਆ, ਉਸ ਉੱਤੇ ਤੁਸੀਂ ਕਿੰਨੇ ਕੁ ਸੁਚੇਤ ਨੇ, ਕਿੰਨਾ ਕੁ ਪਿੱਛੇ ਜਾ ਕੇ ਰੋਕਿਆ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਸਾਡੇ ਨਾਲ ਕੁਲਦੀਪ ਸਿੰਘ ਖਹਿਰਾ ਜੀ ਨੇ। ਖਹਿਰਾ ਸਾਹਿਬ, ਬੈਂਸ ਸਾਹਿਬ ਨੇ ਵਿਸਤਾਰਪੂਰਵਕ ਦੱਸਿਆ ਵੀ ਕਿਵੇਂ ਕਿਵੇਂ ਹੋ ਰਿਹਾ ਇਹ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ 'ਤੇ?
ਜਿਹੜੀਆਂ ਫੈਕਟਰੀਆਂ ਪਹਿਲਾਂ ਤੋਂ ਗੰਦ ਸਿੱਟ ਰਹੀਆਂ ਨੇ, ਸਰਕਾਰ ਉਹਨਾਂ ਨੂੰ ਤਾਂ ਨਹੀਂ ਰੋਕ ਸਕੀ, ਨਵੀਆਂ ਫੈਕਟਰੀਆਂ ਬੁੱਢੇ ਦਰਿਆ ਦੇ ਕੰਢੇ ਦੇ ਉੱਤੇ ਲਗਾਉਣ ਜਾ ਰਹੀ ਹੈ। ਝੂਠ ਬੋਲ ਬੋਲ ਕੇ ਉਹਨਾਂ ਨੇ ਪਰਮਿਸ਼ਨਾਂ ਲਈਆਂ ਨੇ।
ਹੂੰ
ਜਿਹੜੇ ਝੂਠ ਸਾਨੂੰ ਦਿਖਦੇ ਨੇ, ਉਹ ਸਰਕਾਰ ਨੂੰ ਜਾਂ ਸਰਕਾਰਾਂ ਦੇ ਅਫਸਰਾਂ ਨੂੰ ਕਿਉਂ ਨਹੀਂ ਦਿਖਦੇ?
ਹੂੰ
ਤੇ ਕੀ ਹਰ ਇੱਕ ਮੁੱਦੇ ਦੇ ਉੱਤੇ ਲੋਕਾਂ ਦੀ ਵੀ ਜ਼ਿੰਮੇਵਾਰੀ ਰਹਿ ਗਈ ਆ ਕਿ ਸਰਕਾਰ ਨੂੰ ਉਹਨਾਂ ਦੀ ਜ਼ਿੰਮੇਵਾਰੀਆਂ ਦੱਸਣ ਵਾਸਤੇ?
ਹੂੰ ਹੂੰ
ਸਰਕਾਰਾਂ ਨੂੰ ਆਪ ਨੂੰ ਨਹੀਂ ਪਤਾ ਸਰਕਾਰਾਂ ਦੇ ਅਫਸਰ ਕਿਸ ਗੱਲ ਦੀ ਤਨਖਾਹ ਲੈਂਦੇ ਨੇ, ਅਸੀਂ ਨੇ ਇਹਨਾਂ ਨੂੰ ਕਿਉਂ ਚੁਣ ਕੇ ਭੇਜਿਆ?
ਹੂੰ ਹੂੰ ਹੂੰ
ਜੇ ਇਹ ਨਹੀਂ ਨਿਭਾ ਸਕਦੇ ਆਪਦੀ ਜ਼ਿੰਮੇਵਾਰੀ ਤਾਂ ਛੱਡ ਕੇ ਕੁਰਸੀਆਂ ਪਾਸੇ ਹੋ ਜਾਣ।
ਇਹ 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 ਕਹਿ ਸਕਦਾ ਵੀ ਹੁਣ Punjab ਦੀ ਪੂਰੀ ਜਿਹੜੀ ਪਿਛਲੀ ਬੈਲਟ ਬਚੀ ਹੋਈ ਸੀ ਆ ਇੱਥੇ ਜਿੱਥੇ ਬਾਬਾ ਜੀ ਬੈਠੇ ਤੋਂ ਮਗਰ ਤੋਂ ਲੈ ਕੇ ਪਿਛਲੀ ਚਮਕੌਰ ਸਾਹਿਬ ਤੱਕ ਬੈਲਟ ਬਚੀ ਹੋਈ ਸੀ, ਉਹਨੂੰ ਬੈਲਟ ਨੂੰ ਵੀ ਹੁਣ ਤਬਾਹ ਕਰਨਾ ਹੈਗਾ।
ਬਿਲਕੁਲ ਤਬਾਹ। ਇੱਕ ਬੈਲਟ ਨੂੰ ਕੀ, ਇਹ ਪੂਰੇ Punjab ਨੂੰ ਤਬਾਹ ਕਰਨ ਤੇ ਆਈ ਹੋਈ ਆ ਇੰਡਸਟਰੀ, ਔਰ ਨਾਲ ਸਿਆਸਤਦਾਨ ਰਲੇ ਹੋਏ ਨੇ, ਅਫਸਰ ਨਾਲ ਰਲੇ ਹੋਏ ਨੇ ਜੀ।
ਫਿਰ ਕੁਝ ਲੋਕ ਇਹ ਕਹਿ ਦਿੰਦੇ ਯਾਰ ਤੁਸੀਂ ਇੰਡਸਟਰੀ ਦੇ ਮਗਰ ਕਿਉਂ ਪਏ ਹੋ, ਉਹ ਫਿਰ ਮੁੱਦਾ ਹੀ ਕੋਈ ਹੋਰ ਬਣਾ ਲਿਆ, ਧਾਰਮਿਕ ਮੁੱਦਾ ਬਣਾ ਲੈਂਦੇ ਤਾਂ ਯਾਰ ਕਮਲੇ ਨੇ ਇਹ, ਐਵੇਂ ਇਹ। ਹੁਣ ਮੈਂ ਧਰਮ ਦਾ ਵਿਸ਼ੇਸ਼ ਧਰਮ ਦਾ ਨਾਂ ਨਹੀਂ ਲਊਂਗਾ, ਉਹਨੂੰ ਧਰਮ ਦਾ ਮੁੱਦਾ ਬਣਾ ਲੈਂਦੇ ਨੇ ਜਾਂ ਪ੍ਰਵਾਸੀ ਵਰਸਸ ਪੰਜਾਬੀ ਕਰ ਦਿੰਦੇ ਨੇ।
ਇਹ ਉਹਨਾਂ ਨੇ ਵਰਤਾਂਤ ਸਿਰਜਣਾ ਜੀ, ਜਿਹੜੇ ਬੰਦੇ ਪੋਲਿਊਸ਼ਨ ਕਰ ਰਹੇ ਨੇ, ਸਾਡੇ ਨਦੀਆਂ ਨਾਲੇ ਗੰਦੇ ਕਰ ਰਹੇ ਨੇ, ਸਾਡਾ ਵਾਤਾਵਰਨ ਗੰਦਾ ਕਰ ਰਹੇ ਨੇ, ਸਾਡਾ ਧਰਤੀ ਨੂੰ ਗੰਦਾ ਕਰ ਰਹੇ ਨੇ, ਪਾਣੀ ਗੰਦਾ ਕਰ ਰਹੇ ਨੇ, ਉਹਨਾਂ ਨੇ ਉਸ ਮੁੱਦੇ ਤੋਂ ਭਟਕਾਉਣ ਵਾਸਤੇ ਇੱਕ ਬਿਰਤਾਂਤ ਝੂਠਾ ਸਿਰਜਣਾ। ਉਹ Punjab ਨੇ ਦੇਖਣਾ ਕਿ ਅਸੀਂ ਉਸ ਬਿਰਤਾਂਤ ਦੇ ਵਿੱਚ ਫਸਣਾ ਜਾਂ ਅਸੀਂ।
ਕਿਉਂਕਿ ਪਾਣੀ ਪੀਣ ਵਾਲੇ ਤਾਂ ਪਤਾ ਹੀ ਨਹੀਂ ਲੱਗਦਾ, ਪਾਣੀ ਤਾਂ ਕਿਸੇ ਨੇ ਵੀ ਪੀਣਾ, ਉਹ ਹਿੰਦੂ ਨੇ ਵੀ ਪੀ ਲੈਣਾ, ਮੁਸਲਮਾਨ ਨੇ ਵੀ ਪੀ ਲੈਣਾ, ਪ੍ਰਵਾਸੀ ਨੇ ਵੀ ਪੀ ਲੈਣਾ, ਪੰਜਾਬੀ ਨੇ ਵੀ ਪੀ ਲੈਣਾ।
ਸਭ ਨੇ ਪੀਣਾ ਜੀ। ਸਭ ਤੋਂ ਜ਼ਿਆਦਾ ਸਮਝਣ ਵਾਲੀ ਗੱਲ ਹੈ, ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਡਾਈਂਗ ਫੈਕਟਰੀਆਂ ਦੇ, ਉਹ ਆਪ ਤਾਂ ਰਹਿੰਦੇ ਨੇ ਪੌਸ਼ ਏਰੀਏ ਦੇ ਵਿੱਚ, ਔਰ ਜਿਹੜੇ ਉੱਥੇ EMPLOYEE ਪ੍ਰਵਾਸੀ ਸਾਡੇ ਭਰਾ ਕੰਮ ਕਰਦੇ ਨੇ, ਉਹ ਉਹਨਾਂ ਨੂੰ ਮਾੜੇ ਹਾਲਾਤਾਂ ਦੇ ਵਿੱਚ ਰੱਖਿਆ ਹੋਇਆ।
ਹੂੰ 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 ਹੂੰ
ਉਸ ਲੇਬਰ ਨੂੰ ਇਹ ਨਹੀਂ ਪਤਾ ਕਿ ਤੁਹਾਨੂੰ ਕਿਹੜੇ ਹਾਲਾਤਾਂ ਦੇ ਵਿੱਚ ਰੱਖਿਆ ਹੋਇਆ। ਇਹ ਆਪ ਪਾਣੀ ਤੱਕ ਨਹੀਂ ਉਸ ਏਰੀਏ ਦਾ ਪੀਂਦੇ ਜਿੱਥੇ ਫੈਕਟਰੀਆਂ ਲਗਾਈਆਂ ਹੋਈਆਂ ਨੇ।
ਹੂੰ ਹੂੰ
ਇਹ ਸੱਚ ਨੂੰ ਕਿੰਨੀ ਕੁ ਦੇਰ ਅੱਖਾਂ ਵਿੱਚ ਲੈਣਗੇ?
ਜੀ
ਸਾਨੂੰ ਪਤਾ ਲੱਗ ਗਿਆ, ਸਾਰਾ Punjab ਦੇਖੇ, ਹਰ ਇੱਕ ਇਨਸਾਨ ਦੇਖੇ ਕਿ ਹਾਂ ਸੱਚ ਕੀ ਹੈ ਤੇ ਝੂਠ ਕੀ ਹੈ।
ਜੀ, thank you ਜੀ।
ਧੰਨਵਾਦ।
ਤਾਂ ਉਹੀ ਗੱਲ ਹੁੰਦੀ ਹੈ ਵੀ ਹੁਣ ਲੋਕਾਂ ਨੂੰ ਵੀ ਜਾਗਣ ਦੀ ਲੋੜ ਹੈ, ਸਰਕਾਰਾਂ ਨੂੰ ਜਾਗਣ ਦੀ ਲੋੜ ਹੈ। ਇਸ ਗੰਦੇ ਨਾਲੇ ਨੂੰ ਹੁਣ ਇਹਨੂੰ ਇਦੋਂ ਵੱਧ ਗੰਦਾ ਤਾਂ ਹੁਣ ਕੀ ਹੋਊਗਾ, ਪਰ ਇਹਨੂੰ ਬਚਾਉਣਾ ਜ਼ਰੂਰੀ ਹੈ, ਬਚਾ ਲਿਆ ਜਾਵੇ। ਸਾਹਮਣੇ ਮੈਂ ਦੁਬਾਰਾ ਕੈਮਰਾਮੈਨ ਨੂੰ ਕਹੂੰਗਾ, ਉਹ ਜ਼ਹਿਰੀਲਾ ਪਾਣੀ ਫਿਰ ਵਿੱਚ ਡਿੱਗਦਾ ਪਿਆ, ਕਹਿੰਦੇ ਟਰੀਟ ਹੋ ਕੇ ਆਇਆ, ਟਰੀਟ ਹੋਇਆ ਪਾਣੀ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਜਿਹੜੀ ਝੱਗ ਵਿੱਚੋਂ ਨਿਕਲਦੀ ਹੈ, ਉਹ ਝੱਗ ਤੋਂ ਭਾਵ ਹੈ ਵੀ ਕਿੰਨੀ ਕੁ ਜ਼ਹਿਰ ਇਸ ਪਾਣੀ ਦੇ ਵਿੱਚ ਮਿਲੀ ਹੋਈ ਹੈ, ਜਿਹੜੀ ਪਾਣੀ ਨੂੰ ਹਲੇ ਵੀ ਗੰਦਲਾ ਕਰਦੀ ਨਜ਼ਰ ਆ ਰਹੀ ਹੈ। ਮੈਂ ਇੰਦਰਪਾਲ ਸਿੰਘ Dhunna, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza News. ਸਤਿ ਸ੍ਰੀ ਅਕਾਲ।